ਤੁਸੀਂ ਦੇਖ ਰਹੇ ਹੋ Sach di Awaz YouTube channel Only Truth News 028। ਹਾਂਜੀ ਨਮਸਕਾਰ, YouTube channel Only Truth News 028 ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਪਹਿਲੀ ਜਾਣਕਾਰੀ ਤਾਂ ਇਹ ਕਿ ਅੱਜ ਜੋ PGI ਘਾਬਦਾਂ ਹਸਪੀਟਲ ਹੈ, ਉਹਦਾ ਰਸਮੀ ਤੌਰ ਤੇ ਜੋ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਸ੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੇ ਆਨਲਾਈਨ ਉਦਘਾਟਨ ਕਰ ਦਿੱਤਾ ਹੈ। ਜਾਣੀ ਰਸਮੀ ਤੌਰ ਤੇ ਅੱਜ PGI ਘਾਬਦਾਂ ਦਾ ਉਦਘਾਟਨ ਹੋ ਗਿਆ ਹੈ। ਪਰ ਬੜੇ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਅੰਦਰਲੇ ਪਾਸੇ PGI ਦਾ ਰਸਮੀ ਤੌਰ ਤੇ ਉਦਘਾਟਨ ਹੋ ਰਿਹਾ ਸੀ, ਬਾਹਰ ਜੋ ਨਰਸ ਸਟਾਫ ਦੇ ਵਿੱਚ ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਤਕਰੀਬਨ 27-28 ਦੇ ਕਰੀਬ ਜੋ ਉਹਨਾਂ ਨੇ ਨੌਕਰੀ ਤੋਂ ਬਰਖਾਸਤ ਕੀਤੀਆਂ ਸੀ PGI ਘਾਬਦਾਂ ਨੇ, ਉਹਨਾਂ ਦਾ ਮਤਲਬ ਸ਼ਾਂਤਮਈ ਧਰਨਾ ਵੀ ਲੱਗਿਆ ਹੋਇਆ ਸੀ। ਉਸ ਧਰਨੇ ਵਿੱਚ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਸੂਬਾ ਪ੍ਰਧਾਨ ਸ੍ਰੀ ਪ੍ਰਗਟ ਸਿੰਘ ਜੀ ਢੀਂਡਸਾ, ਮੀਤ ਪ੍ਰਧਾਨ ਸ੍ਰੀ ਚੰਦ ਸਿੰਘ ਜੀ ਰਾਮਪੁਰਾ, ਉਹ ਵੀ ਪਹੁੰਚੇ ਸੀ। ਸੋ ਉਹਨਾਂ ਨਾਲ ਜੋ ਗੱਲਬਾਤ ਹੋਈ ਉਹ ਤੁਹਾਨੂੰ ਸੁਣਾਉਂਦੇ ਹਾਂ, ਤੇ ਚਲੋ ਫਿਰ ਬਿਨਾਂ ਦੇਰ ਕੀਤੇ ਉਸ ਵੀਡੀਓ ਵੱਲ ਹੀ ਚੱਲਦੇ ਹਾਂ। Thank you.
ਹਾਂਜੀ, ਮੈਂ ਪ੍ਰਗਟ ਸਿੰਘ, ਸੂਬਾ ਪ੍ਰਧਾਨ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ। ਅੱਜ ਅਸੀਂ ਖੜੇ ਹਾਂ PGI ਘਾਬਦਾਂ ਸੈਟੇਲਾਈਟ ਸੈਂਟਰ sangrur। ਇੱਥੇ ਅੱਜ PGI ਦੇ ਵਿੱਚ ਇਹ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆਂ ਨੇ, ਸਾਡੀਆਂ ਨਰਸ, ਇਹ ਜਿਹੜੀਆਂ ਮਤਲਬ ਕੰਟਰੈਕਟ ਤੇ ਰੱਖੀਆਂ ਹੋਈਆਂ ਸੀ, ਨੌਕਰੀ ਤੋਂ ਕੱਢੀਆਂ ਹੋਈਆਂ ਨੇ, ਇਹਨਾਂ ਨੂੰ 6 ਮਹੀਨੇ ਦੇ ਕਰੀਬ ਹੋ ਚੱਲਿਆ ਹੈ। ਆਪਦੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਨੌਕਰੀ ਦੀ ਮੁੜ ਬਹਾਲੀ ਵਾਸਤੇ ਇੱਥੇ ਗੇਟ ਦੇ ਉੱਤੇ ਬੈਠੀਆਂ ਨੇ। ਅੱਜ ਇਹਨਾਂ ਦੀ ਕਾਲ ਤੇ ਅਸੀਂ ਇਹਨਾਂ ਦੀ ਸਪੋਰਟ ਵਾਸਤੇ ਆਏ ਸੀਗੇ ਤੇ ਸਾਡਾ ਵੀ ਮਤਲਬ ਸਰਕਾਰ ਨੂੰ ਇਹੀ ਕਹਿਣਾ ਹੈ, ਦੇਖੋ ਸਾਡੀ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਸਮਾਜ ਸੇਵੀ ਸੰਸਥਾ ਹੈ, ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦੀ ਹੈ। ਸਾਬਕਾ ਸੈਨਿਕਾਂ ਦਾ ਮਤਲਬ ਕਰੈਕਟਰ ਕਿੱਦਾਂ ਦਾ ਹੁੰਦਾ ਹੈ, ਕਿਸੇ ਨੂੰ ਉਦਾਹਰਨ ਦੇਣ ਦੀ ਲੋੜ ਨਹੀਂ ਹੈਗੀ ਸਾਨੂੰ। ਅਸੀਂ ਇਮਾਨਦਾਰ, ਦ੍ਰਿੜ ਨਿਸ਼ਚੇ ਵਾਲੇ ਅਤੇ ਇਮਾਨਦਾਰ ਹੋ ਕੇ ਸਮਾਜ ਦੇ ਵਿੱਚ ਸੇਵਾ ਕਰਦੇ ਹਾਂ, ਤਾਂ ਜੋ ਸਾਡੇ ਬੱਚਿਆਂ ਦਾ ਅਸੀਂ ਰੋਜੀ ਰੋਟੀ ਬਹਾਲ ਕਰਾਉਣ ਵਾਸਤੇ ਤਨਦੇਹੀ ਨਾਲ ਇਹਨਾਂ ਦੇ ਨਾਲ ਇੱਥੇ ਲੱਗੇ ਹੋਏ ਹਾਂ। ਤੇ ਸਾਡੇ ਹਰ ਇੱਕ ਮਤਲਬ ਪੰਜਾਬ ਦੇ ਵਿੱਚ ਅਸੀਂ ਚਾਹੇ ਕਿਸਾਨੀ ਮਸਲਾ ਹੈ, ਚਾਹੇ ਸਾਡਾ ਕੋਈ ਫੈਕਟਰੀ ਦਾ ਕਿਸੇ ਦਾ ਮਸਲਾ ਜਿਹਦੇ ਨਾਲ ਸਾਡਾ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ, ਕਿਸੇ ਤਰ੍ਹਾਂ ਦਾ ਵੀ ਰੋਸ ਪ੍ਰਦਰਸ਼ਨ ਹੁੰਦਾ ਤਾਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਉਹਦੇ ਵਿੱਚ ਭਾਗ ਲੈਂਦੀ ਹੈ। ਤੇ ਇਸ ਕਰਕੇ ਭਰਾਵੋ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੀ ਇਹੀ ਪੁਕਾਰ ਹੈ ਕਿ ਸਾਡੀਆਂ ਧੀਆਂ ਦੀ ਮਤਲਬ ਇੱਜ਼ਤ ਦੀ ਅਣਖ ਦੀ ਗੱਲ ਹੈ ਇਹ, ਇਹਨਾਂ ਦੀ ਰੋਜੀ ਰੋਟੀ ਮੁੜ ਬਹਾਲ ਕੀਤੀ ਜਾਵੇ। ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਦਾ ਮੈਂ ਪੂਰੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਹਾਂ। ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ, ਸੂਬਾ ਪ੍ਰਧਾਨ ਪ੍ਰਗਟ ਸਿੰਘ ਢੀਂਡਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦਾ ਮੀਤ ਪ੍ਰਧਾਨ ਚੰਦ ਸਿੰਘ ਜੀ ਰਾਮਪੁਰਾ। ਅੱਜ ਅਸੀਂ PGI satellite centre ਘਾਬਦਾਂ ਦੇ ਗੇਟ ਅੱਗੇ ਖੜੇ ਹੋਵਾਂਗੇ ਤੇ ਅੱਜ ਇਸ ਹਸਪਤਾਲ ਦਾ ਜਿਹੜਾ ਵਰਚੁਅਲ ਉਦਘਾਟਨ ਆ, ਉਹ PM ਮੋਦੀ ਸਾਹਿਬ ਨੇ ਕੀਤਾ ਹੈ। ਤੇ ਇਸ ਹਸਪਤਾਲ ਦੇ ਵਿੱਚ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਤਕਰੀਬਨ 25-26 ਜਿਹੜੀਆਂ ਸਾਡੀਆਂ ਲੜਕੀਆਂ ਸੀ, ਉਹ ਇਸ ਹਸਪਤਾਲ ਦੇ ਵਿੱਚ ਨਰਸਿੰਗ ਦੇ ਤੌਰ ਤੇ ਕੰਮ ਕਰ ਰਹੀਆਂ ਸਨ ਤੇ ਜਿਨ੍ਹਾਂ ਨੂੰ ਇੱਥੋਂ ਦੀਆਂ ਸਰਕਾਰਾਂ ਨੇ ਤੇ ਇੱਥੋਂ ਦੀ ਮੈਨੇਜਮੈਂਟ ਨੇ ਧੱਕੇ ਨਾਲ ਉਹਨਾਂ ਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਤੇ 6 ਮਹੀਨੇ ਹੋ ਗਏ ਤਕਰੀਬਨ ਉਹਨਾਂ ਨੂੰ ਗੇਟ ਤੇ ਬੈਠਿਆਂ ਨੂੰ। ਉਹ ਆਪਣੇ ਹੱਕ ਮੰਗ ਰਹੀਆਂ ਨੇ ਤੇ ਆਪਣੀ ਰੋਜੀ ਰੋਟੀ ਲਈ ਬਚਾਉਣ ਵਾਸਤੇ ਉਹ ਆਪਣੀ ਦੁਬਾਰਾ ਨੌਕਰੀ ਦੀ ਬਹਾਲੀ ਦੀ ਮੰਗ ਕਰ ਰਹੀਆਂ ਨੇ। ਤੇ ਇਸੇ ਕੜੀ ਦੇ ਵਿੱਚ ਅਸੀਂ ਪੰਜਾਬ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਸਾਰੀ ਇਹਨਾਂ ਦੀ ਮਦਦ ਦੇ ਉੱਤੇ ਸ਼ੁਰੂ ਤੋਂ ਹੀ ਇਹਨਾਂ ਦੇ ਮਦਦ ਦੇ ਉੱਤੇ ਡਟੀ ਹੋਈ ਹੈ। ਤੇ ਅੱਜ ਸਾਡੇ ਪੰਜਾਬ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਮੈਂਬਰ ਤੇ ਸਾਡੇ ਪੰਜਾਬ ਦੇ ਮੀਤ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ ਢੀਂਡਸਾ, ਉਹ ਵੀ ਇੱਥੇ ਪਹੁੰਚੇ ਤੇ ਅਸੀਂ ਪੂਰਾ ਸਰਕਾਰ ਨੂੰ ਆਪਦਾ ਵਿਰੋਧ ਆ ਜਿਹੜਾ ਦਰਜ ਕਰਾਇਆ। ਤੇ ਇੱਥੇ ਜਿਹੜੀਆਂ ਇਹ ਭੈਣਾਂ ਦੀ ਮੰਗ ਆ, ਚਿਰਾਂ ਤੋਂ ਆਪਣੇ ਰੁਜ਼ਗਾਰ ਦੀ ਮੰਗ ਹੈਗੀ, ਉਸ ਮੰਗ ਨੂੰ ਪੂਰਾ ਕਰਨ ਵਾਸਤੇ ਅਸੀਂ ਇਹਨਾਂ ਦੇ ਇਸ ਧਰਨੇ ਦੇ ਵਿੱਚ ਸ਼ਾਮਲ ਹੋਇਆਂਗੇ। ਜਿਹੜੀ ਸਾਡੀ ਇਹ ਸਾਬਕਾ ਸੈਨਿਕ ਜਥੇਬੰਦੀ ਹੈ, ਇੱਕ ਸਮਾਜਿਕ ਜਥੇਬੰਦੀ, ਇੱਕ ਸਮਾਜ ਸੇਵੀ ਜਥੇਬੰਦੀ ਹੈ, ਜਿਹੜੀ ਹਰ ਵਰਗ ਦੇ ਲੋਕਾਂ ਨਾਲ, ਬੇਸ਼ੱਕ ਉਹ ਮਜ਼ਦੂਰ ਹੋਣ, ਬੇਸ਼ੱਕ ਕਿਸਾਨ ਹੋਣ, ਬੇਸ਼ੱਕ ਕੋਈ ਹੋਰ ਕਿਸੇ ਵੀ ਮੁਲਾਜ਼ਮ ਦੇ ਨਾਲ ਧੱਕਾ ਹੁੰਦਾ, ਤਾਂ ਜਿਵੇਂ ਅਸੀਂ ਦੇਸ਼ ਦੇ ਬਾਰਡਰਾਂ ਦੇ ਉੱਤੇ ਡਿਊਟੀ ਕੀਤੀ ਆ ਤੇ ਅਸੀਂ ਆਪਣਾ ਮੌਲਿਕ ਫਰਜ਼ ਸਮਝਦੇ ਹੋਏ ਇੱਥੇ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਅਸੀਂ ਇੱਥੇ ਇੱਕ ਇਨਸਾਫ ਦੀ ਲਹਿਰ ਉਠਾਉਣੀ ਚਾਹੁੰਦੇ ਆ। ਇੱਥੇ ਅਸੀਂ ਚਾਹੁੰਦੇ ਆ ਕਿ ਕੋਈ ਵੀ ਬੰਦੇ ਨੂੰ ਬੇਇਨਸਾਫੀ ਜਿੱਥੇ ਮਿਲ ਰਹੀ ਹੈ, ਅਸੀਂ ਉੱਥੇ ਇਕੱਠੇ ਹੋ ਕੇ ਇੱਕ ਇਨਸਾਫ ਦੀ ਪੁਕਾਰ ਲਾਈਏ। ਤੇ ਉਸੇ ਇਨਸਾਫ ਦੇ ਤਹਿਤ ਅੱਜ ਅਸੀਂ ਪੀਜੀਆਈ ਸੈਟਲਮੈਂਟ ਸੈਂਟਰ ਘਾਬਦਾਂ ਦੇ ਵਿੱਚ ਗੇਟ ਦੇ ਅੱਗੇ ਜਿਹੜੀਆਂ ਸਾਡੀਆਂ ਬੱਚੀਆਂ ਆਪਣੀ ਨੌਕਰੀ ਲਈ ਸੰਘਰਸ਼ ਕਰ ਰਹੀਆਂ ਨੇਗੀਆਂ, ਉਹਨਾਂ ਨੂੰ ਨੌਕਰੀ ਦਿਵਾਉਣ ਦੇ ਲਈ ਤੇ ਉਹਨਾਂ ਦੇ ਸੰਘਰਸ਼ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਲੜਨ ਦਾ ਅਹਿਦ ਲੈਂਦੇ ਹੋਏ ਸਾਡੀ ਪੰਜਾਬ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਆਪਣਾ ਹਿੱਸਾ ਪਾਉਂਦੀ ਹੈ। ਤੇ ਅਸੀਂ ਸਾਰੇ ਪੰਜਾਬ ਵਾਸੀਆਂ ਦੇ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਬੱਚਿਆਂ ਦਾ ਸਾਥ ਦਿੱਤਾ ਜਾਵੇ, ਵੱਧ ਤੋਂ ਵੱਧ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦਾ ਸਰਕਾਰਾਂ ਦਾ ਵਿਰੋਧ ਕੀਤਾ ਜਾਵੇ ਕਿ ਕਿਸ ਤਰ੍ਹਾਂ ਇੱਕ ਪਾਸੇ ਇਹ ਨੌਕਰੀਆਂ ਦੇ ਦਮਗਜੇ ਮਾਰਦੇ ਨੇ ਤੇ ਦੂਜੇ ਪਾਸੇ ਸਾਡੀਆਂ ਬੱਚਿਆਂ ਨੂੰ ਨੌਕਰੀਆਂ ਤੋਂ ਕੱਢਿਆ ਜਾ ਰਿਹਾ। ਅਸੀਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਜਿਹੜੇ ਇਨਸਾਫ ਪਸੰਦ ਲੋਕ ਨੇਗੇ, ਉਹਨਾਂ ਨੂੰ ਪੁਰਜ਼ੋਰ ਅਪੀਲ ਕਰਦੇ ਆਂਗੇ ਕਿ ਉਹ ਇਹਨਾਂ ਬੱਚਿਆਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਰਜ਼ਾ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।